ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸਿੱਖ ਪੰਥ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਸਮੇਂ-ਸਮੇਂ ਦੇ ਹਾਕਮਾਂ ਨੇ ਸਿੱਖਾਂ ਦੀ ਸਰਮੌਰ ਸੰਸਥਾ, ਸਰਮੌਰ ਤਖਤ ਸ੍ਰੀ ਅਕਾਲ ਤਖਤ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਹਮਲੇ ਕੀਤੇ ਗਏ। ਪਰ ਸਮੇਂ-ਸਮੇਂ ਦੇ ਜਿਹੜੇ ਸਾਡੇ ਜੁਝਾਰੂ ਸਿੰਘ ਸੀ, ਉਹਨਾਂ ਨੇ ਉਹਨਾਂ ਦੁਸ਼ਟਾਂ ਨੂੰ ਸੋਧਾ ਵੀ ਲਾਇਆ। ਅੱਜ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਰਾਏ ਗਏ ਸਨ, ਜਿਨ੍ਹਾਂ ਦੇ ਅੱਜ ਭੋਗ ਪਏ ਨੇ, ਜਿਸ ਵਿੱਚ ਭਾਈ ਸਿੰਘ ਸਾਹਿਬ ਗਿਆਨੀ ਬਲਜੀਤ ਸਿੰਘ ਜੀ, ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹਨਾਂ ਵੱਲੋਂ ਸ਼ਹੀਦ ਪਰਿਵਾਰਾਂ ਨੂੰ ਸਰੋਪੇ ਦਿੱਤੇ ਗਏ ਨੇ। ਮੈਂ ਮਾਣਯੋਗ ਪ੍ਰਧਾਨ ਸਾਹਿਬ ਵੱਲੋਂ ਸਮੁੱਚੀ ਸਿੱਖ ਸੰਗਤ ਨੂੰ ਉਹਨਾਂ ਸ਼ਹੀਦਾਂ ਨੂੰ ਸ਼ਰਧਾ ਸਤਿਕਾਰ ਭੇਟ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਇਹ ਜੀ ਅੱਜ ਸਾਡੇ ਫਾਦਰ ਸਾਹਿਬ ਸ਼ਹੀਦ ਭਾਈ ਬੇਅੰਤ ਸਿੰਘ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਹੈ ਅਕਾਲ ਤਖਤ ਸਾਹਿਬ ਤੇ, ਜੋ ਕਿ ਹਰੇਕ ਸਾਲ ਵਾਂਗ ਇਸ ਸਾਲ ਵੀ 31 ਅਕਤੂਬਰ 1984 ਤੋਂ ਲਗਾਤਾਰ ਮਨਾਇਆ ਜਾ ਰਿਹਾ ਹੈ।
ਹਾਂਜੀ, ਉਹਨਾਂ ਦੀ ਬਰਸੀ ਮਨਾਈ ਗਈ, ਕੀ ਕਹਿਣਾ ਚਾਹੁੰਦੇ ਹੋ?
ਆਹੀ ਵੀ ਉਰੇ ਮਨਾਇਆ ਗਿਆ ਬਈ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਗਿਆ ਹੈ। ਹਾਂਜੀ ਹਾਂਜੀ, ਸ਼੍ਰੋਮਣੀ ਕਮੇਟੀ ਵੱਲੋਂ ਕੀਤਾ ਗਿਆ।
ਕੇਂਦਰ ਸਰਕਾਰ ਵੱਲੋਂ ਬੰਦੀ ਸਿੰਘਾਂ ਨੂੰ ਰਿਹਾਈ ਨੂੰ ਲੈ ਕੇ ਕਾਫੀ ਹਰ ਵਾਰੀ ਕਿਹਾ ਜਾਂਦਾ, ਪਰ ਬੰਦੀ ਸਿੰਘ ਰਿਹਾ ਨਹੀਂ ਕੀਤੇ ਜਾਂਦੇ। 550 ਸ਼ਤਾਬਦੀ ਤੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ, ਪਰ ਹਜੇ ਵੀ ਉਸੇ ਤਰ੍ਹਾਂ।
ਨਹੀਂ, ਪਰ ਇਹ ਸਰਕਾਰ ਸ਼ੁਰੂ ਤੋਂ ਹੀ ਸਿੱਖਾਂ ਨਾਲ ਵਿਤਕਰਾ ਕਰਦੀ ਆਈ ਹੈ, ਕਹਿ ਕੇ ਵਾਅਦਿਆਂ ਤੋਂ ਮੁੱਕਰਦੀ ਆਈ ਹੈ, ਤੇ ਇਸ ਦੇਸ਼ ਦੀ ਸਰਕਾਰ ਤੇ ਮੈਨੂੰ ਨਹੀਂ ਲੱਗਦਾ ਹੁਣ ਸਿੱਖਾਂ ਨੂੰ ਕੋਈ ਭਰੋਸਾ ਰਹਿ ਗਿਆ ਹੈ।
ਤਰਨਤਾਰਨ ਜਿਮਨੀ ਚੋਣ ਤੇ ਕਿਵੇਂ ਦੇਖਦੇ?
ਜਿੱਤ ਹੋਏਗੀ ਜੀ, ਵਾਰਸ ਪੰਜਾਬ ਦੀ ਪਾਰਟੀ ਦੀ ਜਿੱਤ ਹੋਏਗੀ।
ਅੱਜ ਸ਼ਹੀਦ ਪਰਿਵਾਰ ਇੱਥੇ ਤੋਂ ਉਹਨਾਂ ਦੇ ਪਰਿਵਾਰ ਪਹੁੰਚੇ ਨੇ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਆਪਣੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਗੋਲੀਆਂ ਨਾਲ ਹਮਲਾ ਕੀਤਾ ਗਿਆ ਸੀ ਤੇ ਉਹਦਾ ਬਦਲਾ ਭਾਈ ਬੇਅੰਤ ਸਿੰਘ ਜੀ, ਭਾਈ ਕੇਹਰ ਸਿੰਘ ਜੀ, ਭਾਈ ਸਤਵੰਤ ਸਿੰਘ ਨੇ ਲਿੱਤਾ ਸੀ। ਅੱਜ ਉਹਨਾਂ ਦਾ ਸਮਾਗਮ ਸੀ, ਸ਼ਹੀਦੀ ਸਮਾਗਮ ਸੀ, ਅਰਦਾਸ ਬੇਨਤੀ ਹੋਈ ਹੈ ਤੇ ਚੜ੍ਹਦੀ ਕਲਾ 'ਚ ਅਰਦਾਸ ਕੀਤੀ ਗਈ ਹੈ।
ਤਰਨਤਾਰਨ ਜਿਮਨੀ ਚੋਣਾਂ ਨੂੰ ਲੈ ਕੇ ਕਿਵੇਂ ਦਾ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਬਹੁਤ ਸੋਹਣਾ ਹੁੰਗਾਰਾ ਮਿਲਦਾ ਵੀਰ, ਜਿੰਨਾ ਸੋਚਿਆ ਉਸ ਤੋਂ ਕਈ ਗੁਣਾ ਅੱਗੇ ਹੈ ਜੀ, ਚੜ੍ਹਦੀ ਕਲਾ 'ਚ ਸਾਰਾ ਕੁਝ।
ਮੈਂ ਸਮਝਦਾ ਸਿੱਖ ਕੌਮ ਵਾਸਤੇ ਅੱਜ ਇਤਿਹਾਸਕ ਦਿਨ ਹੈ ਕਿ ਸਾਡੇ ਉਹ ਪੁਰਾਤਨ ਯੋਧਿਆਂ ਵਾਂਗ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ ਨੇ ਇਤਿਹਾਸ ਦੁਹਰਾਇਆ। ਫਿਰ ਮੈਂ ਸਮਝਦਾ ਤਾਂਹੀਓ ਅਸੀਂ ਸ਼ਬਦ ਵੀ ਸੁਣਿਆ ਕਿ ਧਰਮੀਓ ਕੀ ਜੈ ਜੈਕਾਰ ਕੀਓ, ਪਾਪੀਓ ਕੋ ਦੰਡ ਦੀਏ ਹੈ। ਫਿਰ ਜਦੋਂ ਪਾਪੀ ਨੂੰ ਦੰਡ ਦਿੰਦੇ ਆ ਧਰਮੀ ਲੋਕ, ਫਿਰ ਉਹਨਾਂ ਦੀ ਜੈ ਜੈਕਾਰ ਹੁੰਦੀ ਹੈ। ਤਾਈਓ ਅੱਜ ਹਰਮੰਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅਰਦਾਸੀਏ ਨੇ ਅਰਦਾਸ ਕੀਤੀ ਹੈ, ਸਿੱਖ ਕੌਮ ਜੇ ਇਤਿਹਾਸ ਸਿਰਜਦੀ ਹੈ, ਦੁਸ਼ਟਾਂ ਨੂੰ ਸੋਧਦੀ ਹੈ, ਤਾਂ ਆਪਣੀਆਂ ਸ਼ਹਾਦਤਾਂ ਦੇ ਕੇ। ਕੋਈ ਇਹ ਨਹੀਂ ਵੀ ਅਸੀਂ ਮੌਤ ਤੋਂ ਡਰਦੇ ਹਾਂ, ਭੱਜ ਜਾਂਦੇ ਹਾਂ। ਆਪਣਾ ਪਰਿਵਾਰ, ਆਪਣੇ ਬੱਚੇ, ਆਪਣੀ ਨੌਕਰੀ, ਆਪਣਾ ਆਪਾ ਵਾਰ ਕੇ ਕੌਮ ਵਾਸਤੇ, ਧਰਮ ਵਾਸਤੇ ਸ਼ਹਾਦਤ ਕਰਦੀ ਹੈ ਕੌਮ, ਤਾਈਓ ਵੱਖਰੀ ਹੈ, ਨਿਆਰੀ ਹੈ। ਇਸੇ ਕਰਕੇ ਸਮੁੱਚੀ ਕੌਮ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੱਚੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਉਹ ਸ਼ਹੀਦਾਂ ਨੂੰ ਅੱਜ ਯਾਦ ਕੀਤਾ ਅਤੇ ਉਹਨਾਂ ਪਿਆਰ ਪਰਿਵਾਰਾਂ ਨੂੰ ਸਨਮਾਨ।